ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ, ਉਹ ਤੇ FIR ਹੋਊ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸ਼ਰਾਬ ਘੋਟਾਲੇ ਦੇ ਅੰਦਰ ਜੇਲ੍ਹ 'ਚ ਗਏ। ਜ਼ਮਾਨਤਾਂ ਆਉਂਦੀਆਂ lower court, session court, high court, double bench, supreme court, ਸਭ ਜਗ੍ਹਾ ਰਿਜੈਕਟ ਹੋਈਆਂ।
ਇਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ? ਮੈਂ ਤਾਂ ਕੱਲ੍ਹ ਹੀ ਬੋਲ ਕੇ ਹਟਿਆ, ਮੈਂ ਤਾਂ ਅੱਜ ਹੀ ਬੋਲ ਕੇ ਹਟਿਆ।
ਪ੍ਰਧਾਨ ਮੰਤਰੀ ਸਾਹਿਬ ਖਿਲਾਫ ਬੋਲਦੇ ਹੋ, ਕੀ ਬੋਲਦੇ ਹੋ ਜੀ? ਚੁਟਕਲੇ ਸੁਣਾਉਂਦੇ ਹੋ ਨਾ, ਹਨਾ? ਇਹ ਦੱਸੋ ਫਿਰ, ਤੁਸੀਂ ਵਿਦੇਸ਼ ਨੀਤੀ ਤਦ ਗਏ ਸੀ ਜਦ ਤੁਸੀਂ ਲੁਫਤਾਂਸਾ ਜਰਮਨੀ ਚੋਂ ਆਉਣ ਲੱਗੇ ਸੀ, ਲੁਫਤਾਂਸਾ ਏਅਰਪੋਰਟ ਐਰੋਪਲੇਨ 'ਚ ਚੜ੍ਹੇ, ਸ਼ਰਾਬ ਬਿੱਲ ਦੇ ਝੂਲਦੇ ਸੀਗੇ, ਤਦ ਵਿਦੇਸ਼ ਨੀਤੀ ਦਾ ਖਿਆਲ ਨਾ ਆਇਆ ਤੁਹਾਨੂੰ?
ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ?
ਲਾਰੈਂਸ ਬਿਸ਼ਨੋਈ ਉਹੀ ਹੈ ਜਿਹਨੂੰ ਭਗਵੰਤ ਮਾਨ ਸਾਹਿਬ ਨੇ ਜੇਲ੍ਹਾਂ 'ਚ ਬਿਠਾਇਆ ਸੀਗਾ। CIA staff Mohali ਦੇ ਅੰਦਰ ਪੂਰੇ AC ਕਮਰੇ 'ਚ ਬਿਠਾਇਆ ਜਾਵੇ, ਸੋਫੇ ਲਗਾਏ ਜਾਣ, ਹੋਰ ਤਾਂ ਹੋਰ ਜਿਹੜਾ ਹੈ ਉਹਦੇ ਇੰਟਰਵਿਊ ਪੱਤਰਕਾਰਾਂ ਤੋਂ ਅਲੱਗ ਅਲੱਗ ਤੋਂ ਕਰਾਏ ਜਾਣ, ਠੀਕ ਹੈ ਨਾ? ਤੇ ਫਿਰ ਇਲਜ਼ਾਮ ਸਾਡੇ ਤੇ ਲਗਾਓ। ਇਹ ਤਾਂ
ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ, ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ।
ਮਾਨ ਸਾਹਿਬ ਉਹ ਤੜੀ ਪਾਰ ਸੀ ਨਹੀਂ ਸੀ ਪਤਾ ਨਹੀਂ, ਪਰ ਮਾਨ ਸਾਹਿਬ ਇੱਕ ਗੱਲ ਤਾਂ ਪੱਕੀ ਬੜੀ ਸੱਚ ਹੈ ਕਿ ਤੁਸੀਂ ਬਹੁਤ ਜਲਦੀ ਇਸ ਦੇਸ਼ ਤੋਂ ਤੜੀ ਪਾਰ ਹੋਣ ਵਾਲੇ ਹੋ।
ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਸੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ CM Bhagwant ਮਾਨ ਜਦੋਂ ਮੀਡੀਆ ਦੇ ਰੂਬਰੂ ਹੋਏ ਤਾਂ ਪੱਤਰਕਾਰਾਂ ਵੱਲੋਂ ਸਵਾਲ ਕੀਤੇ ਗਏ CM Bhagwant ਮਾਨ ਨੂੰ, ਤੇ ਉਸ ਤੋਂ ਬਾਅਦ ਸਪੀਚ ਦੇ ਵਿੱਚ ਜੋ ਜੋ ਗੱਲਾਂ ਆਖੀਆਂ ਤਾਂ ਉਹ ਪੂਰੀ ਜਨਤਕ ਹੋ ਗਈਆਂ, ਕਿਉਂਕਿ CM Bhagwant ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜੋ ਦੌਰਾ ਵਿਦੇਸ਼ਾਂ ਵਿੱਚ ਰਹਿੰਦਾ ਹੈ ਉਸ ਬਾਰੇ, ਤੇ ਦੂਜੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਰੇ ਵੀ ਜਿਹੜੀ ਟਿੱਪਣੀ ਕੀਤੀ ਹੈ ਕਿ ਉਹ ਤੜੀ ਪਾਰ ਹੋਏ ਸੀ ਗੁਜਰਾਤ ਦੇ ਵਿੱਚੋਂ, ਜਿਸ ਨੂੰ ਲੈ ਕੇ ਭਾਜਪਾ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਜਗ੍ਹਾ ਜਗ੍ਹਾ ਹੁਣ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਤਰੀਕੇ ਦੀ ਟਿੱਪਣੀ CM Bhagwant ਮਾਨ ਨੇ ਕੀਤੀ ਹੈ ਉਹ BJP ਬਰਦਾਸ਼ਤ ਨਹੀਂ ਕਰੇਗੀ। ਤਾਂ ਇਸ ਨੂੰ ਲੈ ਕੇ ਹੋਰ ਹੀ ਵੱਡੇ ਇਲਜ਼ਾਮ ਲਗਾਏ ਸੀ ਕਿ ਗੈਂਗਸਟਰ ਤਾਂ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜਾ ਖਤਰਨਾਕ ਗੈਂਗਸਟਰ ਹੈ। ਤਾਂ ਇਸ ਨੂੰ ਲੈ ਕੇ BJP ਕਿਵੇਂ ਸਾਡੇ ਸਵਾਲ ਚੱਕ ਰਹੀ, ਇਸ ਨੂੰ ਲੈ ਕੇ ਵਿਨੀਤ ਜੋਸ਼ੀ ਸਾਡੇ ਨਾਲ ਭਾਜਪਾ ਦੇ ਮੇਨ ਬੁਲਾਰੇ ਨੇ, ਜੋ ਕਿ ਲਗਾਤਾਰ ਹਰ ਮੁੱਦੇ ਤੇ ਬੋਲਦੇ ਨੇ। ਜੋਸ਼ੀ ਜੀ, ਜਿਸ ਤਰੀਕੇ ਨਾਲ ਕੱਲ੍ਹ CM Bhagwant ਮਾਨ ਨੇ ਸਵਾਲ ਚੁੱਕੇ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਕਿ ਵਿਦੇਸ਼ਾਂ ਦੇ ਵਿੱਚ ਦੌਰਾ ਰਹਿੰਦਾ ਹੈ, ਪਰ ਵਿਦੇਸ਼ਾਂ ਤੋਂ ਕੀ ਲੈ ਕੇ ਆ ਰਹੇ ਨੇ, ਕੀ ਉੱਥੇ ਸਾਡੀ ਫਾਇਦਾ ਹੋਇਆ ਹੈ? ਕਿਉਂਕਿ ਜਦੋਂ ਲੜਾਈ ਲੱਗੀ ਸੀ, ਪਾਕਿਸਤਾਨ ਦੇ ਨਾਲ ਸੰਬੰਧ ਖਰਾਬ ਹੋਏ, ਉਸ ਤੋਂ ਬਾਅਦ ਕਿਸੇ ਦੇਸ਼ ਨੇ ਸਾਡੀ ਮਦਦ ਨਹੀਂ ਕੀਤੀ। ਇੰਨੀ ਦੇਰ ਹੋ ਗਈ ਪ੍ਰਧਾਨ ਮੰਤਰੀ ਜੀ ਨੂੰ ਵਿਦੇਸ਼ਾਂ ਜਾਂਦੇ ਹੋਏ।
ਕਿਸੇ ਦੇਸ਼ ਨੇ ਮਦਦ ਨਹੀਂ ਕੀਤੀ, ਕੌਣ ਕਹਿੰਦਾ ਹੈ? ਇਹ ਕੌਣ ਕਹਿੰਦਾ ਹੈ?
CM ਸਾਹਿਬ।
CM ਸਾਹਿਬ ਕਿਹੜੇ? ਭਗਵੰਤ ਮਾਨ ਸਾਹਿਬ ਨਾ, ਹਨਾ? ਜਿਹੜੇ ਕਿ ਸਿਰਫ ਸਵੇਰੇ 1-1:30 ਵਜੇ ਤੱਕ CM ਹੁੰਦੇ ਨੇ, ਉਸ ਤੋਂ ਬਾਅਦ ਤਾਂ ਹੋਰ ਕਿਸੇ ਦੁਨੀਆ ਚੱਲ ਜਾਂਦੇ ਨੇ।
ਮਾਨ ਸਾਹਿਬ ਨੂੰ ਇਹ ਸ਼ਾਇਦ ਪਤਾ ਨਹੀਂ ਕਿ ਪਿਛਲੇ 10 ਸਾਲ ਦਾ, 11 ਸਾਲ ਦਾ BJP ਦਾ ਦੇਸ਼ ਦੇ ਅੰਦਰ ਸ਼ਾਸਨ ਹੋ ਗਿਆ। ਮੋਦੀ ਜੀ ਪ੍ਰਧਾਨ ਮੰਤਰੀ ਵਜੋਂ, ਮੁੱਖ ਸੇਵਾਦਾਰ ਵਜੋਂ ਕੰਮ ਕਰਦੇ ਪਏ ਨੇ ਔਰ ਉਸ ਪੂਰੇ ਪੀਰੀਅਡ ਦੇ ਅੰਦਰ ਇਹ ਪੰਜਾਬੀ ਵੀਰ ਸਾਡੇ ਜਿਹੜੇ ਕੈਨੇਡਾ ਰਹਿੰਦੇ, US ਰਹਿੰਦੇ, ਆਸਟ੍ਰੇਲੀਆ ਰਹਿੰਦੇ, ਉਹ ਦੱਸਦੇ ਨੇ ਸਾਨੂੰ, ਨਿਊਜ਼ੀਲੈਂਡ ਰਹਿੰਦੇ, ਉਹ ਦੱਸਦੇ ਨੇ, ਵਰਲਡ ਓਵਰ ਰਹਿੰਦੇ ਕਿ ਸਾਡਾ ਹੁਣ ਕੈਨੇਡਾ, US ਦੇ ਅੰਦਰ ਅਸੀਂ ਭਾਰਤੀ ਹਾਂ, ਇਹਦੇ ਨਾਲ ਸਾਡਾ ਮਾਨ ਸਤਿਕਾਰ ਵੱਧ ਗਿਆ। ਕਿਉਂ ਵਧਿਆ? ਕਿ ਨਰਿੰਦਰ ਮੋਦੀ ਜੀ ਦੀ ਜਿਹੜੀ ਫੋਰਨ ਪਾਲਿਸੀ ਹੈ, ਨਰਿੰਦਰ ਮੋਦੀ ਜੀ ਨੇ ਜਿਵੇਂ ਵਿਵਹਾਰ ਕੀਤਾ ਬਾਹਰਲੇ ਦੇਸ਼ਾਂ ਦੇ ਨਾਲ, ਉਹਦੇ ਕਰਕੇ ਅੱਜ ਬਤੌਰ ਇੰਡੀਆ ਸਾਡੀ ਰਿਸਪੈਕਟ ਵਧ ਗਈ। ਸਾਡੇ ਇੰਡੀਅਨ ਪਾਸਪੋਰਟ ਦੀ ਜਿਹੜੀ ਹੈ ਵੈਲਿਊ ਵਧ ਗਈ। ਅਸੀਂ ਇਮੀਗ੍ਰੇਸ਼ਨ ਕਾਊਂਟਰ ਲੈਂਡ ਕਰਦੇ ਹਾਂ, ਜਦੋਂ ਅਸੀਂ ਆਪਣਾ ਇੰਡੀਆ ਦਾ ਪਾਸਪੋਰਟ ਸ਼ੋਅ ਕਰਦੇ ਹਾਂ, ਉਹਨਾਂ ਦੇ ਅੱਖਾਂ 'ਚ ਇੱਕ ਸਪੈਸ਼ਲ ਰਿਸਪੈਕਟ ਹੁੰਦੀ ਇੰਡੀਆ ਵਾਸਤੇ। ਇਹ ਕਿਉਂ ਹੋਈ? ਇਹ ਮੋਦੀ ਜੀ ਕਰਕੇ ਹੋਈ। ਦੇਸ਼ ਤਾਂ ਉਹੀ ਹੈ, ਸਰਕਾਰਾਂ ਵੀ ਉਹੀ ਹੈ, ਬਦਲਿਆ ਕੀ? ਤਾਂ ਪ੍ਰਧਾਨ ਮੰਤਰੀ ਮੋਦੀ ਜੀ ਆ ਗਏ ਔਰ BJP ਦਾ ਸ਼ਾਸਨ ਆ ਗਿਆ। ਹੁਣ ਇਹ ਗੱਲ ਜਿਹੜੀ ਹੈ ਆਮ ਆਦਮੀ ਪਾਰਟੀ ਭਗਵੰਤ ਮਾਨ ਤੋਂ ਪਚ ਨਹੀਂ ਰਹੀ। ਕਿਉਂ ਨਹੀਂ ਪਚ ਰਹੀ? ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸ਼ਰਾਬ ਘੋਟਾਲੇ ਦੇ ਅੰਦਰ ਜੇਲ੍ਹ 'ਚ ਗਏ ਔਰ ਜ਼ਮਾਨਤਾਂ ਆਉਂਦੀਆਂ lower court, session court, high court, double bench, supreme court, ਸਭ ਜਗ੍ਹਾ ਰਿਜੈਕਟ ਹੋਈਆਂ। ਬੜੀ ਮੁਸ਼ਕਲ ਨਾਲ ਆਖਿਰ 'ਚ ਜਾ ਕੇ ਉਹਨਾਂ ਨੂੰ ਜ਼ਮਾਨਤ ਮਿਲੀ, ਠੀਕ ਹੈ, ਕਈ ਮਹੀਨਿਆਂ ਜ਼ਮਾਨਤ ਮਿਲੀ। ਉਸ 'ਚ ਵੀ ਕਈ ਸਾਰੀ ਕੰਡੀਸ਼ਨ ਸੀ ਕਿ ਬਤੌਰ CM ਤੁਸੀਂ ਕੁਝ ਕਰ ਨਹੀਂ ਸਕਦੇ, ਠੀਕ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਹੀ ਦਿੱਤਾ ਕਿਉਂਕਿ ਜਦੋਂ ਕੋਰਟ ਨੇ ਰੋਕ ਲਿਆ ਤੇ ਬਤੌਰ CM ਕਰ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਪਾਰਟੀ ਦੇ ਮੁਖੀ ਜ਼ਮਾਨਤ ਤੇ ਬਾਹਰ ਹੋਣ, ਜਿਸ ਪਾਰਟੀ ਦੇ ਦੂਜੇ ਨੇਤਾ ਸਿਸੋਦੀਆ ਸਾਹਿਬ ਸ਼ਰਾਬ ਘੋਟਾਲਾ ਜ਼ਮਾਨਤ ਤੇ ਬਾਹਰ ਹੋਣ, ਜਿਹਨੂੰ 1.5-2 ਸਾਲ ਅੰਦਰ ਰਹਿ ਕੇ ਜਿਹੜੀ ਹੈ ਜ਼ਮਾਨਤ ਮਿਲ ਕੇ ਬਾਹਰ ਆਇਆ ਹੋਏ, ਉਸ ਪਾਰਟੀ ਦਾ ਮੁੱਖ ਮੰਤਰੀ ਜਿਹੜਾ ਹੈਗਾ ਇਸ ਗੱਲ ਤੇ ਟਿੱਪਣੀ ਕਰੇ, ਇਹ ਸ਼ੋਭਾ ਨਹੀਂ ਦਿੰਦਾ, ਸਮਝ ਨਹੀਂ ਆਉਂਦਾ। ਔਰ ਸਭ ਤੋਂ ਇੰਪੋਰਟੈਂਟ ਗੱਲ, ਇਹ ਉਹੀ ਭਗਵੰਤ ਮਾਨ ਹੈ ਨਾ ਜਿਹੜੀ ਵਿਦੇਸ਼ ਨੀਤੀ ਦੀ ਗੱਲ ਕਰਦਾ ਹੈ। ਇਹ ਉਹ ਭਗਵੰਤ ਮਾਨ ਹੈ ਜਿਹੜਾ ਜਰਮਨੀ ਤੋਂ ਲੁਫਤਾਂਜ਼ਾ ਦੇ ਹਵਾਈ ਜਹਾਜ਼ 'ਚ ਝੂਲਦੇ ਝੂਲਦੇ ਵੀਡੀਓ ਆਇਆ ਤਾਂ ਜਿਹਨਾਂ ਨੂੰ ਲੁਫਤਾਂਜ਼ਾ ਏਅਰ ਨੇ ਉਤਾਰਤਾ ਸੀ ਥੱਲੇ, ਤੇ ਇਹੀ ਭਾਰਤ ਸਰਕਾਰ ਸੀ ਜਿਹਨੇ ਇੰਸ਼ੋਰ ਕੀਤਾ ਸੀਗਾ ਉਹ ਵੀਡੀਓ ਵਾਇਰਲ ਨਾ ਹੋਏ, ਉਹ ਖਬਰ ਨਾ ਉੱਠੇ, ਕਿਉਂਕਿ ਇਸ ਦੇਸ਼ ਦਾ ਹੀ ਮੁੱਖ ਮੰਤਰੀ ਹੈ, ਇਸ ਦੇਸ਼ ਦੇ ਇੱਕ ਸੂਬੇ ਦਾ ਮੁੱਖ ਮੰਤਰੀ ਹੈ। ਜਦ ਬਾਹਰ ਜਾਂਦੇ ਆ ਤੇ ਸਾਡਾ ਦੇਸ਼ ਹੁੰਦਾ ਹੈ। ਜਦ ਦੇਸ਼ ਦੇ ਅੰਦਰ ਅਸੀਂ ਪਾਰਟੀ 'ਚ ਵੱਡੇ ਹੋ ਸਕਦੇ ਆ, ਪਰ ਬਾਹਰ ਨਹੀਂ ਹੋ ਸਕਦੇ। ਬੜੀ ਦੁਖਦਾਈ ਗੱਲ ਹੈ, ਬੜੀ ਮੰਦਭਾਗੀ ਗੱਲ ਹੈ। ਵੈਸੇ ਭਗਵੰਤ ਮਾਨ ਵਰਗੇ ਨਾਨ ਸੀਰੀਅਸ ਮੁੱਖ ਮੰਤਰੀ ਤੋਂ ਇਸ ਤੋਂ ਜ਼ਿਆਦਾ ਕੋਈ ਹੋਰ ਉਮੀਦ ਅਸੀਂ ਕਰ ਨਹੀਂ ਸਕਦੇ।
ਔਰ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਜਿੱਥੇ ਜਿੱਥੇ ਪ੍ਰਧਾਨ ਮੰਤਰੀ ਜਾਂਦੇ ਨੇ, ਉੱਥੇ ਅਡਾਨੀ ਦਾ ਜਿਹੜਾ ਬਿਜ਼ਨਸ ਸ਼ੁਰੂ ਹੋ ਜਾਂਦਾ ਹੈ, ਉੱਥੇ ਜਾ ਕੇ ਉਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ ਕਿ ਅਡਾਨੀ ਲੈ ਕੇ ਜਾਂਦਾ ਪ੍ਰਧਾਨ ਮੰਤਰੀ ਨੂੰ।
ਜਦ ਆਮ ਆਦਮੀ ਪਾਰਟੀ ਬਣੀ, ਉਸ ਤੋਂ ਪਹਿਲਾਂ ਇੰਡੀਆ ਅਗੇਂਸਟ ਕਰਪਸ਼ਨ ਇਹਨਾਂ ਦਾ ਇੱਕ ਗਰੁੱਪ ਸੀਗਾ। ਬਾਅਦ ਚ ਕੇਜਰੀਵਾਲ ਸਾਹਿਬ ਦੇ ਵੀਡੀਓਜ਼ ਕਰ ਲਓ, ਟੋਪੀ ਜਿਹੀ ਪਾਈ ਹੋਈ, ਚਿੱਟੀ ਜਿਹੀ ਕਮੀਜ਼ ਪਾਈ ਹੋਈ, "देखिए, ये अडानी ने कितना काले का व्यापार कर लिया है, देख लिया अंबानी ने कितना कर लिया।" 11 ਸਾਲ ਹੋ ਗਏ, 10 ਸਾਲ ਦਿੱਲੀ ਸੱਤਾ 'ਚ ਰਹਿ ਲਏ, ਕੀ ਕਾਰਵਾਈ ਕੀਤੀ?
ਕੀ ਕੇਸਿਸ ਰੱਖੇ ਇਹਨਾਂ ਨੇ? ਕੋਰਟਾਂ 'ਚ ਕੰਪਲੇਂਟ ਕੀਤੀ, ਥਾਣੇ 'ਚ ਕੰਪਲੇਂਟ ਕੀਤੀ, ਕੀ ਬਣਿਆ? ਸੋ ਚਾਹੇ ਅਡਾਨੀ ਹੈ, ਚਾਹੇ ਅੰਬਾਨੀ ਹੈ, ਚਾਹੇ ਟਾਟਾ ਹੈ, ਚਾਹੇ ਕੋਈ ਹੋਰ ਵੀ ਹੈ, ਇਸ ਦੇਸ਼ ਦੇ ਅੰਦਰ ਕਾਨੂੰਨ ਦੇ ਤਹਿਤ ਰਹਿ ਕੇ ਜੋ ਵੀ ਕੰਮ ਕਰੇਗਾ, ਉਹਨੂੰ ਜਿਹੜਾ ਹੈ ਸਰਕਾਰ ਇਨਕਰੇਜ ਕਰੀ। ਹੁਣ startup policy Government of India ਦੀ ਆਈ ਹੋਈ ਹੈ। ਸਟਾਰਟਅਪ ਪਾਲਿਸੀ, ਕਈ ਯੰਗਸਟਰ ਬੱਚੇ 19 19 ਸਾਲ, 18 19 20 ਸਾਲ ਦੇ ਬੱਚੇ ਜਿਹੜੇ ਵੱਡਾ ਵੱਡਾ ਬਿਜ਼ਨਸ ਖੜਾ ਕਰ ਗਏ ਹੈ, ਤੇ ਕੱਲ੍ਹ ਨੂੰ ਉਹਦੇ ਨਾਲ ਵੀ ਸਾਨੂੰ ਜੋੜ ਦੋਗੇ? ਕੋਈ ਤਰੀਕਾ ਠੀਕ ਨਹੀਂ ਹੈ। ਠੀਕ ਹੈ, ਬਿਜ਼ਨਸ ਕਰੋ, ਦਮ ਨਾਲ ਅੱਗੇ ਵਧੋ। ਸਰਕਾਰਾਂ ਦਾ ਕੰਮ ਹੁੰਦਾ ਬਿਜ਼ਨਸ ਨੂੰ ਇਨਕਰੇਜ ਕਰਨਾ। ਇਹ ਵੀ ਤਾਂ ਪੰਜਾਬ 'ਚ ਕਈ ਸਾਰੇ ਬਿਜ਼ਨਸਮੈਨ ਇਨਕਰੇਜ ਕਰ ਰਹੇ ਆ। ਅਸੀਂ ਕੀ ਬੋਲਦੇ ਅੱਟੀ ਛੱਟੀ ਨਾਲ? ਇਹ ਗੱਲ ਠੀਕ ਨਹੀਂ ਹੈ, ਵਾਜਿਬ ਨਹੀਂ ਹੈ।
ਪਰ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ ਨਾਲੋਂ 1 ਕਰੋੜ ਜਿਹੜਾ 1 ਕਰੋੜ 40 ਲੱਖ।
ਕੋਈ ਗੱਲ, ਇੱਕੋ ਗੱਲ ਹੈ ਜੀ, ਇੱਕੋ ਗੱਲ ਹੈ। ਮਾਨ ਸਾਹਿਬ, ਤੁਸੀਂ ਪੰਜਾਬ ਦਾ ਕੀ ਕੀਤਾ, ਸਾਨੂੰ ਦੱਸ ਦਿਓ। ਪੰਜਾਬੀਆਂ ਨਾਲ ਕੀਤੇ ਵਾਅਦੇ ਦੱਸੋ ਕੀ ਕੀਤਾ ਜੀ। ਪੰਜਾਬ 'ਤੇ ਤੁਸੀਂ ਕਿਹਾ ਸੀਗਾ ਅਸੀਂ ਨਸ਼ਾ ਖਤਮ ਕਰਾਂਗੇ ਇੱਕ ਮਹੀਨੇ ਅੰਦਰ, ਠੀਕ ਹੈ, ਤੁਹਾਡੇ ਲਗਭਗ 40 ਮਹੀਨੇ ਹੋ ਗਏ, ਠੀਕ ਹੈ, ਮਤਲਬ 3 ਸਾਲ 6 ਮਹੀਨੇ, 3 ਬਾਈ 36, ਹਾਂ, ਇੱਕ ਸਾਲ 'ਚ 12 ਮਹੀਨੇ, 3 ਸਾਲ 36 ਔਰ 4 ਉੱਪਰ 40 ਮਹੀਨੇ ਹੋ ਗਏ, 42 ਮਹੀਨੇ ਹੋ ਗਏ। ਤੁਸੀਂ ਕੀ ਕੀਤਾ ਮਾਨ ਸਾਹਿਬ? ਨਸ਼ਾ ਕਿਉਂ ਨਹੀਂ ਖਤਮ ਹੋਇਆ, ਸਾਨੂੰ ਸਮਝਾ ਦਿਓ। ਤੁਹਾਨੂੰ 3.5 ਸਾਲ ਬਾਅਦ ਯੁੱਧ ਨਸ਼ੇ ਵਿਰੁੱਧ ਸ਼ੁਰੂ ਕਰਨਾ ਪਿਆ। ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਪੰਜਵੀਂ ਡੈਡਲਾਈਨ ਸੀਗੀ, ਇਹਦਾ ਮਤਲਬ ਉਸ ਤੋਂ ਪਹਿਲੇ ਤੁਸੀਂ ਨਸ਼ਾ ਨਹੀਂ ਖਤਮ ਕੀਤਾ, ਤੁਸੀਂ ਐਕਸੈਪਟ ਕਰ ਲਿਆ। ਤੇ ਮਾਨ ਸਾਹਿਬ ਦੇਖੋ, ਪੰਜਾਬ ਦੇ ਅੰਦਰ ਇਕੱਲਾ ਨਸ਼ਾ ਹੀ ਨਹੀਂ ਹੈ। ਪੰਜਾਬ ਦੇ ਅੰਦਰ ਜਿਹੜਾ ਹੈਗਾ ਹੈ, ਤੁਸੀਂ MSP ਦੀ ਗੱਲ ਕਰ ਲਓ। ਤੁਸੀਂ ਚੋਣਾਂ ਤੋਂ ਪਹਿਲੇ ਕਹਿੰਦੇ ਸੀ ਅਸੀਂ MSP ਦੇਵਾਂਗੇ, 23 ਦੀ 23 ਫਸਲਾਂ ਤੇ MSP ਦੇਵਾਂਗੇ। ਤੁਹਾਡੇ TV interview bite ਹੈ। ਕਿਉਂ, ਕੀ ਹੋਇਆ? ਬਾਅਦ 'ਚ ਕਹਿਣ ਲੱਗ ਪਏ ਕੇਂਦਰ ਸਰਕਾਰ ਦੇ। ਕੇਂਦਰ ਸਰਕਾਰ ਕਿਉਂ ਦੇਗੀ ਜੀ? ਜੇ ਹਰਿਆਣਾ ਦੀ BJP ਸਰਕਾਰ ਆਪਣੇ ਦਮ ਤੇ ਸਾਰੀ ਫਸਲਾਂ ਤੇ MSP ਦੇ ਸਕਦੀ ਹੈ, ਤੇ ਪੰਜਾਬ ਦੀ ਫਿਰ ਆਮ ਆਦਮੀ ਪਾਰਟੀ ਸਰਕਾਰ ਕਿਉਂ ਨਹੀਂ ਦਿੰਦੀ? ਕਿਸਾਨ ਸੰਗਠਨ ਅੰਦੋਲਨ ਪਾਰਟ 1 ਦੇ ਦੌਰਾਨ ਤੁਸੀਂ ਕਿਹਾ ਸੀਗਾ ਕਿ ਵੀ ਐਗਰੀਕਲਚਰ ਸਟੇਟ ਸਬਜੈਕਟ ਹੈ, ਉਹਦੇ ਉੱਪਰ ਦਿੱਲੀ ਸਰਕਾਰ ਕਾਨੂੰਨ, ਕੌਮੀ ਸਰਕਾਰ ਕਾਨੂੰਨ ਨਾ ਬਣਾਵੇ। ਤੇ ਐਗਰੀਕਲਚਰ ਸਟੇਟ ਸਬਜੈਕਟ ਹੈ ਨਾ, ਤੇ ਦੋ ਨਾ ਤੁਸੀਂ, ਤੁਹਾਨੂੰ ਪਤਾ ਹੈ, ਇਹ ਭਗਵੰਤ ਮਾਨ ਸਾਹਿਬ ਇੱਥੇ ਜਵਾਬ ਨਹੀਂ ਦੇਣਗੇ। ਹਰਿਆਣਾ ਦੇ ਅੰਦਰ ਸਾਰੀ ਫਸਲਾਂ ਛੱਡੋ, ਉਹਦੇ ਨਾਲ ਨਾਲ ਸਬਜ਼ੀਆਂ ਦੇ ਉੱਪਰ ਵੀ MSP ਹੈ। ਆਲੂ, ਪਿਆਜ਼, ਟਮਾਟਰ, ਪੱਤਾ ਗੋਭੀ, ਫੁੱਲ ਗੋਭੀ, ਮਿਰਚ, ਸ਼ਿਮਲਾ ਮਿਰਚ, ਲਾਲ ਮਿਰਚ, ਹਰੇ ਸਭ ਦੇ ਉੱਪਰ MSP ਹੈ। ਉੱਥੇ ਤਾਂ ਆਲੂ ਰੁਲਦਾ ਨਹੀਂ ਹੈ, ਉੱਥੇ ਦੀ ਪੱਤਾ ਗੋਭੀ ਰੁਲਦੀ ਨਹੀਂ ਹੈ, ਪੰਜਾਬ ਦੇ ਅੰਦਰ ਕਿਉਂ ਨਹੀਂ ਦੇ ਦਿੰਦੇ? ਸੋ ਮਾਨ ਸਾਹਿਬ ਜਿਹੜੇ ਹੈ ਨਾ ਜੀ, ਕੁਛ ਨਹੀਂ ਕਰਦੇ, ਸਿਰਫ ਗੱਲਾਂ ਨੂੰ ਘੁਮਾਉਂਦੇ ਹੈ, ਘੁਮਾਉਂਦੇ ਹੈ, ਘੁਮਾਉਂਦੇ ਹੈ। ਲਗਾਤਾਰ ਜਿਹੜਾ ਹੈਗਾ ਝੂਠ ਬੋਲਣ ਦੀ ਇੱਕ ਮਸ਼ੀਨ ਬਣੇ ਹੋਏ ਹੈ, ਸੋ ਗੁੰਮਰਾਹ ਕਰਨ ਦੀ ਮਸ਼ੀਨ ਬਣੇ।
ਪਰ CM ਸਾਹਿਬ ਨੇ ਇਹ ਵੀ ਕਿਹਾ ਹੈ ਕਿ ਜਿਸ ਤਰੀਕੇ ਨਾਲ ਸੱਚ ਬੋਲਣ ਵਾਲੇ ਬੰਦੇ ਦੇ ਉੱਤੇ FIR ਹੁੰਦੀ ਹੈ ਤਾਂ ਇਹ BJP ਕਰ ਰਹੀ ਹੈ। ਜਿਸ ਤਰੀਕੇ ਨਾਲ ਅਸੀਂ ਸੱਚ ਬੋਲਦੇ ਹਾਂ ਤਾਂ ਕੇਜਰੀਵਾਲ ਦਾ ਕੀ ਕਸੂਰ ਸੀ, ਮਨੀਸ਼ ਸਿਸੋਦੀਆ ਦਾ ਕੀ ਕਸੂਰ ਸੀ? ਉਹਨਾਂ ਵੱਲੋਂ ਕਿਹਾ ਕਿ ਅਸੀਂ ਅੱਜ ਸਭ ਤੋਂ ਵੱਧ ਪ੍ਰਧਾਨ ਮੰਤਰੀ ਖਿਲਾਫ ਬੋਲਦੇ ਹਾਂ।
ਚਲੋ। ਇੱਕ ਮਿੰਟ, ਤੁਸੀਂ ਪ੍ਰਧਾਨ ਮੰਤਰੀ ਸਾਹਿਬ ਖਿਲਾਫ ਬੋਲਦੇ ਹੋ, ਕੀ ਬੋਲਦੇ ਹੋ ਜੀ?
ਚੁਟਕਲੇ ਹੀ ਸੁਣਾਉਂਦੇ ਹੋ ਨਾ, ਹਨਾ? ਇਹ ਦੱਸੋ ਫਿਰ, ਤੁਸੀਂ ਵਿਦੇਸ਼ ਨੀਤੀ ਤਦ ਗਏ ਸੀ ਜਦ ਤੁਸੀਂ ਲੁਫਤਾਂਸਾ ਜਰਮਨੀ ਚੋਂ ਆਉਣ ਲੱਗੇ ਸੀ, ਲੁਫਤਾਂਸਾ ਏਅਰਪੋਰਟ ਐਰੋਪਲੇਨ 'ਚ ਚੜ੍ਹੇ, ਸ਼ਰਾਬ ਪੀਂਦੇ ਝੂਲਦੇ ਸੀਗੇ, ਤਦ ਵਿਦੇਸ਼ ਨੀਤੀ ਦਾ ਖਿਆਲ ਨਾ ਆਇਆ ਤੁਹਾਨੂੰ? ਔਰ ਇਹ ਸਮਝਾ ਦਿਓ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਦੇਸ਼ ਦੀ ਜਿਹੜੀ ਕੋਰਟਾਂ ਨੇ ਉਹ ਵੀ ਠੀਕ ਨਹੀਂ ਹੈ। ਕੇਜਰੀਵਾਲ ਸਾਹਿਬ ਨੂੰ ਜੇ ਜ਼ਮਾਨਤ ਨਹੀਂ ਮਿਲੀ ਲਗਾਤਾਰ ਕਈ ਮਹੀਨੇ, ਉਹਦੇ ਲਈ ਸਰਕਾਰ, BJP ਸਰਕਾਰ ਜ਼ਿੰਮੇਵਾਰ ਹੈ? ਉਹਦੇ ਲਈ ਕੋਰਟਾਂ ਜ਼ਿੰਮੇਵਾਰ ਨੇ? ਕੋਰਟਾਂ ਨੂੰ ਲੱਗਿਆ ਕਿ ਜਿਹੜੀ ਇਨਵੈਸਟੀਗੇਟ ਏਜੰਸੀ ਨੇ ਤੱਥ ਦਿੱਤੇ, ਉਸ 'ਚ ਕਿਤੇ ਨਾ ਕਿਤੇ ਪ੍ਰੂਫ ਹੈ। ਔਰ ਉਹ ਹੋਰ ਸਰ, 100 ਗੱਲਾਂ ਦੀ ਗੱਲ, ਦਿੱਲੀ ਵਿਧਾਨ ਸਭਾ ਚੋਣਾਂ 'ਚ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੈਨੂੰ ਜਿਤਾਓ, ਮੇਰੀ ਪਾਰਟੀ ਨੂੰ ਜਿਤਾਓ ਔਰ ਦੱਸ ਦਿਓ ਕਿ ਅਸੀਂ ਇਮਾਨਦਾਰ ਹਾਂ, ਸਾਡੇ ਉੱਪਰ ਜਿਹੜੇ ED ਦੇ ਪਰਚੇ ਨੇ ਉਹ ਗਲਤ ਨੇ। ਲੋਕਾਂ ਨੇ ਆਮ ਆਦਮੀ ਪਾਰਟੀ ਵੀ ਚਲਤੀ ਕਰਤੀ, ਕੇਜਰੀਵਾਲ ਵੀ ਚਲਤਾ ਕਰਤਾ, ਹਰਾਤਾ। ਲੋਕਾਂ ਨੇ ਕਹਿਤਾ ਤੂੰ ਕਰਪਟ ਹੈ। ਤੇ ਜਿਹਨੂੰ ਲੋਕਾਂ ਨੇ ਕਰਪਟ ਕਿਹਾ ਹੋਇਆ ਭਗਵੰਤ ਮਾਨ ਸਾਹਿਬ, ਤੁਸੀਂ ਉਹਨੂੰ ਕੀ ਚੈਲੰਜ ਕਰੋਗੇ? ਛੱਡੋ ਮਾਨ ਸਾਹਿਬ, ਖਾਧੀ ਪੀਤੀ ਬੋਲਿਆ ਗਿਆ।
ਔਰ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਗੈਂਗਸਟਰ ਤਾਂ ਗੁਜਰਾਤ ਦੀ ਜੇਲ੍ਹਾਂ 'ਚ ਰੱਖੇ ਹੋਏ ਨੇ, ਜਿਹੜੇ ਬਿਲਕੁਲ ਖਤਰਨਾਕ ਗੈਂਗਸਟਰ ਨੇ, ਲਗਾਤਾਰ ਹਰ ਵਾਰਦਾਤ ਦੀ ਜ਼ਿੰਮੇਵਾਰੀ ਲੈਂਦੇ ਨੇ।
ਦੇਖੋ, ਪੰਜਾਬ ਦੇ ਅੰਦਰ ਫਿਰੌਤੀਆਂ ਇੱਕ ਧੰਦਾ ਬਣ ਗਿਆ। ਪੰਜਾਬ ਦੇ ਅੰਦਰ ਮਰਡਰ ਆਮ ਗੱਲ ਹੋ ਗਈ ਹੈ। ਪੰਜਾਬ ਦੇ ਅੰਦਰ ਚੇਨਾਂ ਤਾਂ ਐਵੇਂ ਖੋਹੀ ਜਾਂਦੀ ਜੇ ਬੰਦਾ ਉੱਪਰ ਜੇ ਸਾਹ ਲੈਂਦਾ, ਠੀਕ ਹੈ। ਤੇ ਇਹ ਸਭ ਚੀਜ਼ਾਂ ਜਿਹੜੀਆਂ ਹੋਈਆਂ ਪੰਜਾਬ ਦੇ ਅੰਦਰ, ਫਿਰੌਤੀਆਂ ਨੂੰ ਛੱਡ ਦਿਓ ਜਿਹਦੇ ਕਰਕੇ ਤੁਸੀਂ ਲਾਰੈਂਸ ਨਾਲ ਜੋੜਦੇ ਹੋ, ਬਾਕੀ ਸਭ ਚੀਜ਼ਾਂ ਕੌਣ ਕਰਦਾ? ਬਾਕੀ ਸਭ ਚੀਜ਼ਾਂ ਵੀ ਤਾਂ ਲੋਕਲ ਲੋਕ ਕਰ ਰਹੇ ਨੇ ਨਾ, ਇੱਥੇ ਦੇ ਗੈਂਗਸਟਰਸ ਕਰ ਰਹੇ ਨੇ, ਬਦਮਾਸ਼ ਕਰ ਰਹੇ ਨੇ, ਨੈਗੇਟਿਵ ਲੋਕ ਕਰ ਰਹੇ ਨੇ। ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰਨ 'ਚ ਫੇਲ ਹੋਏ ਹੋ ਔਰ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰ ਪਾ ਰਹੇ, ਤੁਸੀਂ ਰਸਤਾ ਲੱਭ ਰਹੇ ਹੋ ਬਹਾਨਾ ਭੱਜਣ ਦਾ। ਲਾਰੈਂਸ ਬਿਸ਼ਨੋਈ ਦੇ ਨਾਂ ਤੇ ਭੱਜ ਨਹੀਂ ਪਾਓਗੇ। ਲਾਰੈਂਸ ਬਿਸ਼ਨੋਈ ਉਹੀ ਹੈ ਜਿਹਨੂੰ ਭਗਵੰਤ ਮਾਨ ਸਾਹਿਬ ਨੇ ਜੇਲ੍ਹਾਂ 'ਚ ਬਿਠਾਇਆ ਸੀਗਾ, ਉਹਦਾ ਜਿਹਨੂੰ ਸਪੈਸ਼ਲ ਟਰੀਟਮੈਂਟ ਦਿੰਦੇ ਨੇ, ਪੰਜਾਬੀ ਵਰਡ ਹੈ ਸਾਡਾ, ਹਾਂ, ਮਤਲਬ ਇਹ ਹੈ ਕਿ ਉਹਨੂੰ ਸਪੈਸ਼ਲ ਟਰੀਟਮੈਂਟ ਦਿੰਦੇ ਨੇ। ਜੇ ਲਾਰੈਂਸ ਬਿਸ਼ਨੋਈ ਨੂੰ CIA staff Mohali ਦੇ ਅੰਦਰ ਪੂਰੇ AC ਕਮਰੇ 'ਚ ਬਿਠਾਇਆ ਜਾਵੇ, ਸੋਫੇ ਲਗਾਏ ਜਾਣ, ਹੋਰ ਤਾਂ ਹੋਰ ਜਿਹੜਾ ਹੈ ਉਹਦੇ ਇੰਟਰਵਿਊ ਪੱਤਰਕਾਰਾਂ ਤੋਂ ਅਲੱਗ ਅਲੱਗ ਤੋਂ ਕਰਾਏ ਜਾਣ, ਠੀਕ ਹੈ ਨਾ, ਤੇ ਫਿਰ ਇਲਜ਼ਾਮ ਸਾਡੇ ਤੇ ਲਗਾਓ। ਇਹ ਤਾਂ ਚੰਗਾ ਹੈ ਉਹ ਦੂਜੀ ਜੇਲ੍ਹ 'ਚ ਹੈ, ਨਹੀਂ ਤਾਂ ਇਹਨਾਂ ਨੇ ਪਤਾ ਨਹੀਂ ਕੀ ਕੀ ਹੋਰ ਕੰਮ ਕਰਾ ਲੈਣੇ ਸੀਗੇ। ਬਾਕੀ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਜ਼ਰੂਰੀ ਹੈ, ਤੁਸੀਂ ਲੱਭ ਕੇ ਲਿਆਓ ਨਾ। ਪਰ ਇੱਕ ਗੱਲ ਜਵਾਬ ਦੇ ਦਿਓ, ਜਿਹੜਾ ਅਬੋਹਰ ਦੇ ਅੰਦਰ ਕੱਪੜਾ ਵਪਾਰੀ ਵਰਮਾ, ਜਿਹਨੂੰ ਟੈਰਰਿਸਟ, ਜਿਹਨੂੰ ਗੈਂਗਸਟਰਸ ਨੇ ਮਾਰਿਆ ਹੈ, ਔਰ ਤੁਸੀਂ 2 ਦਿਨ ਬਾਅਦ ਟਵੀਟ ਕਰਤਾ, ਆਮ ਆਦਮੀ ਪਾਰਟੀ ਨੇ ਕਰਤਾ, ਹੋਰ ਮੰਤਰੀਆਂ ਨੇ ਕਰਤਾ ਕਿ ਅਸੀਂ ਗੈਂਗਸਟਰਸ ਨੂੰ ਇਨਕਾਊਂਟਰ 'ਚ ਮਾਰਤਾ ਹੈ। ਕਿੰਨਾ ਵੱਡਾ ਝੂਠ ਪੰਜਾਬ ਨਾਲ ਬੋਲਿਆ ਤੁਸੀਂ। ਇੱਕ ਦਿਨ ਬਾਅਦ ਖਬਰ ਕੀ ਨਿਕਲਦੀ ਹੈ? ਪੁਲਿਸ ਦੀ FIR ਕਹਿੰਦੀ ਹੈ ਕਿ ਉਹ ਦੋ ਬੰਦੇ ਅਸੀਂ ਫੜੇ ਜਿਨ੍ਹਾਂ ਨੇ ਹਥਿਆਰ ਸਪਲਾਈ ਕੀਤੇ ਸੀਗੇ। ਜਦ ਉਹਨਾਂ ਨੂੰ ਹਥਿਆਰ ਵਾਲੇ ਕਿੱਥੇ ਛੁਪਾ ਕੇ ਰੱਖੇ, ਸਪੌਟ ਤੇ ਲੈ ਕੇ ਗਏ, ਉੱਥੇ ਦੋ ਹੋਰ ਅਣਪਛਾਤੇ ਬੰਦੇ ਨੇ ਇਹਨਾਂ ਨੂੰ ਗੋਲੀ ਮਾਰੀ ਔਰ ਮਰ ਗਏ।
ਮਤਲਬ ਪੁਲਿਸ ਦੀ ਕਸਟਡੀ 'ਚ ਜਿਹੜੇ ਬੰਦੇ ਸੀਗੇ, ਉਹਨਾਂ ਦੋ ਅਣਪਛਾਤੇ ਬੰਦੇ ਮਾਰ ਕੇ ਭੱਜ ਗਏ। ਠੀਕ ਹੈ, ਦੋ ਗੱਲਾਂ। ਪਹਿਲਾ, ਆਮ ਆਦਮੀ ਪਾਰਟੀ ਭਗਵੰਤ ਮਾਨ ਨੇ ਝੂਠ ਬੋਲਿਆ ਕਿ ਅਸੀਂ ਇਨਕਾਊਂਟਰ ਕਰਤਾ ਹੈ। ਇਨਕਾਊਂਟਰ ਇਹਨਾਂ ਨੇ ਨਹੀਂ ਕੀਤਾ, ਉਹ ਤਾਂ ਇਹਨਾਂ ਦੇ ਕਸਟਡੀ 'ਚ ਹੱਤਿਆ ਕਰਕੇ ਚਲੇ ਗਏ। ਦੂਸਰਾ ਜਿਹੜਾ ਹੈਗਾ, ਪੁਲਿਸ ਕਿੰਨੀ ਕਮਜ਼ੋਰ ਹੋ ਗਈ ਹੈ ਇਹਨਾਂ ਦੇ ਕਿ ਜੇ ਪੁਲਿਸ ਦੀ ਕਸਟਡੀ ਲੋਕਾਂ ਨੂੰ ਮਾਰ ਕੇ ਚੱਲ ਜਾਂਦੇ, ਬੰਦੇ ਫੜੇ ਨਹੀਂ ਜਾਂਦੇ। ਸੋ ਸੂਬਾ ਤੁਸੀਂ ਨਹੀਂ ਚਲਾ ਪਾ ਰਹੇ, ਠੀਕ ਹੈ। ਪੰਜਾਬ ਦੇ ਅੰਦਰ ਫਿਰੌਤੀ ਇੱਕ ਵਪਾਰ ਬਣ ਗਿਆ, ਉਹਨੂੰ ਤੁਸੀਂ ਰੋਕ ਨਹੀਂ ਪਾ ਰਹੇ, ਠੀਕ ਹੈ। ਔਰ ਤੁਸੀਂ ਠੀਕਰਾ ਜਿਹੜਾ ਸਾਡੇ ਉੱਪਰ ਫੋੜਨ ਦੀ ਕੋਸ਼ਿਸ਼ ਕਰਦੇ ਹੋ। ਪਿੱਛੇ ਜਿਹੜੇ ਪੰਚਾਇਤਾਂ ਚੋਣ ਹੋਈਆਂ, ਉਸ 'ਚ ਗੁਰਦਾਸਪੁਰ ਦੇ ਅੰਦਰ ਜੱਗੂ ਭਗਵਾਨਪੁਰੀਆ ਇੱਕ ਗੈਂਗਸਟਰ ਹੈ, ਉਹਦਾ ਕਜ਼ਨ ਖੜਿਆ ਸੀਗਾ ਆਮ ਆਦਮੀ ਪਾਰਟੀ ਟਿਕਟ ਤੇ, ਉਹਦੇ ਬਾਰੇ ਜਵਾਬ ਦੇ ਦੇਣਾ, ਠੀਕ ਹੈ। ਜਾਂ ਲੁਧਿਆਣਾ ਵੈਸਟ 'ਚ ਜਿਹੜੀ ਹੁਣ ਚੋਣ ਹੋਈ ਹੈ, ਉਸ 'ਚ ਅਸੀਂ ਦੋ ਫੋਟੋਆਂ ਦਿਖਾਈਆਂ ਦੋ ਅਲੱਗ-ਅਲੱਗ ਸਮੇਂ ਤੇ, ਜਿਨ੍ਹਾਂ ਨੂੰ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਾਈ, ਜਿਹੜੇ ਸਾਬਕਾ ਗੈਂਗਸਟਰ ਨੇ, ਠੀਕ ਹੈ ਨਾ। ਉਹਦੀ ਗੱਲ ਜਿਹੜਾ ਹੈਗਾ ਮਾਨ ਸਾਹਿਬ ਜਵਾਬ ਦੇਣ, ਉਹਦਾ ਮਾਨ ਸਾਹਿਬ ਜਵਾਬ ਨਹੀਂ ਦੇਣਗੇ। ਪ੍ਰੋਬਲਮ ਇਹ ਹੈ ਕਿ ਮਾਨ ਸਾਹਿਬ ਨਾ ਤਾਂ ਅਬੋਹਰ ਫੇਕ ਇਨਕਾਊਂਟਰ ਦਾ ਜਵਾਬ ਦੇਣਗੇ, ਨਾ ਮਾਨ ਸਾਹਿਬ ਜਿਹੜੇ ਗੈਂਗਸਟਰ ਜਿਹੜੇ ਆਮ ਆਦਮੀ ਪਾਰਟੀ 'ਚ ਹੈ ਉਹਨਾਂ ਦਾ ਜਵਾਬ ਦੇਣਗੇ। ਸਿਰਫ ਔਰ ਸਿਰਫ ਲਾਰੈਂਸ ਬਿਸ਼ਨੋਈ ਦੇ ਆਸ-ਪਾਸ ਘੁਮਾਉਣਗੇ। ਚਲੋ, ਇੱਕ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ, ਅਸੀਂ ਝੂਠ ਬੋਲ ਸਕਦੇ ਹਾਂ, BJP, ਆਪੋਜੀਸ਼ਨ ਦੀ ਬਾਕੀ ਪਾਰਟੀਆਂ, ਕਾਂਗਰਸ, ਅਕਾਲੀ ਦਲ ਹੈ, BSP, ਸਭ ਝੂਠ ਬੋਲ ਸਕਦੇ ਨੇ। ਮੈਨੂੰ ਇਹ ਸਮਝਾਓ, ਆਮ ਆਦਮੀ ਪਾਰਟੀ ਦੇ MLA ਕਹਿੰਦੇ ਨੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਲੀਡਰ ਨਸ਼ਾ ਵਿਕਾ ਰਹੇ ਨੇ, ਫਿਰ ਉਹ ਤਾਂ ਅਸੀਂ ਨਹੀਂ ਬੋਲੇ, ਉਹਦੀ ਇਨਕੁਆਇਰੀ ਕਿਉਂ ਨਹੀਂ ਕਰਦੇ ਮਾਨ ਸਾਹਿਬ? ਤੁਹਾਡਾ ਇੱਕ MLA Kunwar Vijay Pratap Singh, ਉਹਨੇ ਬੋਲਿਆ ਕਿ ਵੀ ਲੁਧਿਆਣਾ ਦੇ, ਅੰਮ੍ਰਿਤਸਰ ਦੇ ਦੋ ਪੁਲਿਸ ਅਫਸਰ ਰਾਘਵ ਚੱਢੇ ਦੇ ਜਿਹੜੇ ਅੱਖਾਂ ਦੇ ਤਾਰੇ ਨੇ, ਉਹ ਨਸ਼ਾ ਵਿਕਵਾਉਂਦੇ ਨੇ। ਇਹਦਾ ਮਤਲਬ ਨਸ਼ਾ ਦੇ ਨਾਲ ਉਹ ਵੀ ਸੰਲਿਪਤ ਨੇ, ਰਾਘਵ ਚੱਢੇ ਕੋਲ ਵੀ ਨਸ਼ੇ ਦੀ ਕਮਾਈ ਜਾਂਦੀ ਹੈ। ਤੁਸੀਂ ਇਨਕੁਆਇਰੀ ਕੀਤੀ? ਨਹੀਂ। ਕੁੰਵਰ ਵਿਜੇ ਪ੍ਰਤਾਪ ਨੂੰ ਤੁਸੀਂ ਪਾਰਟੀ ਚੋਂ ਹੁਣ ਕੱਢਿਆ, ਪਰ ਇਹ ਗੱਲ 2, 2.5, 3 ਮਹੀਨੇ ਪੁਰਾਣੀ ਹੈ। ਇੱਕ ਡਾਕਟਰ ਅਜੇ ਗੁਪਤਾ MLA ਹੈ, ਉਹ ਤੁਹਾਡਾ ਕਹਿੰਦਾ ਹੈ ਕਿ ਆਮ ਆਦਮੀ ਪਾਰਟੀ ਕੇ ਬੜੇ ਨੇਤਾ ਨਸ਼ਾ ਵਿਕਵਾਤੇ ਹੈ। ਉਹਨੂੰ ਪੁੱਛਿਆ ਕਿਹੜੇ ਵਿਕਵਾਉਂਦੇ ਨੇ? ਨਹੀਂ ਪੁੱਛਿਆ। ਸੋ ਮਾਨ ਸਾਹਿਬ, ਸਿਰਫ ਤੁਹਾਡੀ ਸ਼ੋਸ਼ੇਬਾਜ਼ੀ, PR stunt ਕਰਨਾ, ਲੋਕਾਂ ਦਾ ਧਿਆਨ ਭਟਕਾਉਣਾ, ਇਹ ਤੁਹਾਡਾ ਕੰਮ ਹੈ। ਇਹਦੇ ਇਲਾਵਾ ਤੁਸੀਂ ਹੋਰ ਕੁਝ ਨਹੀਂ ਕਰ ਰਹੇ। ਸੱਚਾਈ ਇਹ ਹੈ, ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਲੋਕ ਤਰਾਹੀਮਾਮ ਤਰਾਹੀਮਾਮ ਨੇ, ਲੋਕ ਦੁਖੀ ਨੇ। ਜਿਹੜੇ ਵੱਡੇ ਬਿਜ਼ਨਸਮੈਨ ਨੇ, ਉਹ ਹੁਣ ਜਾਂ ਤਾਂ ਸੂਬੇ ਤੋਂ ਬਾਹਰ ਜਾ ਰਹੇ ਨੇ ਜਾਂ ਸੂਬੇ ਤੋਂ ਬਾਹਰ ਜਿਹੜੀ ਹੈ ਆਪਣੀਆਂ ਪਰਿਵਾਰਾਂ ਨੂੰ ਭੇਜ ਰਹੇ ਨੇ। ਔਰ ਜਿਹੜਾ ਬੰਦਾ ਇੱਕ ਗੱਡੀ ਅਫੋਰਡ ਕਰ ਸਕਦਾ, ਉਹ ਸਕੂਟਰ ਤੇ ਚੱਲਦਾ ਹੈ, ਤੇ ਜਿਹੜਾ ਮਰਸੀਡੀਜ਼ ਅਫੋਰਡ ਕਰ ਸਕਦਾ, ਉਹ ਇਨੋਵਾ ਤੇ ਚੱਲਦਾ ਹੈ, ਤਾਂ ਕਿ ਇਹ ਨਾ ਕਿਸੇ ਨੂੰ ਲੱਗੇ ਵੀ ਸਾਡੇ ਕੋਲ ਬਾਹਲੇ ਪੈਸੇ, ਅਸੀਂ ਕਮਾ ਲਏ ਨੇ। ਇੰਨਾ ਡਰ ਦਾ ਮਾਹੌਲ ਕਰਤਾ। ਮੱਧ ਪ੍ਰਦੇਸ਼ CM Ludhiana ਦੇ ਨੇ, ਕਿੰਨੇ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਜਿਹੜੀ ਮੱਧ ਪ੍ਰਦੇਸ਼ ਲੈ ਜਾਂਦੇ ਨੇ। ਕਿਉਂ ਲੈ ਜਾਂਦੇ ਨੇ? ਕਿਉਂਕਿ ਪੰਜਾਬ ਦੇ ਵਪਾਰੀਆਂ ਨੂੰ, ਇੰਡਸਟਰੀਜ਼ ਨੂੰ ਤੁਸੀਂ ਵਿਸ਼ਵਾਸ ਨਹੀਂ ਦਿਵਾ ਪਾ ਰਹੇ ਕਿ ਸਾਡੇ ਇੱਥੇ ਲਾਅ ਐਂਡ ਆਰਡਰ ਅਸੀਂ ਸਾਂਭਿਆ ਹੈ, ਅੱਗੇ ਅਸੀਂ ਠੀਕ ਕਰਾਂਗੇ, ਖਰਾਬ ਨਹੀਂ ਹੋਣ ਦਾਂਗੇ। ਤੁਸੀਂ ਉਹਨੂੰ ਸਾਂਭ ਹੀ ਨਹੀਂ ਪਾ ਰਹੇ। ਸੋ ਫੇਲ ਤੁਸੀਂ ਹੋਏ ਹੋ, ਇਸ਼ੂ ਕਿਤੇ ਹੋਰ ਘੁਮਾਉਂਦੇ ਹੋ।
ਅੱਛਾ, ਦੂਜੇ ਪਾਸੇ ਲਾਸਟ ਦੇ ਵਿੱਚ ਸਵਾਲ ਇਹ ਹੈ ਕਿ ਜਿਸ ਤਰੀਕੇ ਨਾਲ CM Bhagwant ਮਾਨ ਨੇ ਗ੍ਰਹਿ ਮੰਤਰੀ ਦੇ ਉੱਤੇ ਵੀ ਸਵਾਲ ਚੁੱਕੇ ਨੇ ਕਿ ਉਹ ਤਾਂ ਤੜੀ ਪਾਰ ਸੀ ਗੁਜਰਾਤ ਦੇ ਵਿੱਚ, ਤੜੀ ਪਾਰ ਨੂੰ ਕਹਿੰਦੇ ਨੇ ਕਿ ਜਿਹੜਾ ਗੁਜਰਾਤ ਤੋਂ ਬਾਹਰ ਭੇਜਿਆ ਜਾਵੇ।
ਇਸ ਤਰ੍ਹਾਂ ਕਿ ਨਾ ਮਾਨ ਸਾਹਿਬ ਉਹ ਤੜੀਪਾਰ ਸੀ ਨਹੀਂ ਸੀ ਪਤਾ ਨਹੀਂ, ਪਰ ਮਾਨ ਸਾਹਿਬ ਇੱਕ ਗੱਲ ਤਾਂ ਪੱਕੀ ਬੜੀ ਸੱਚ ਹੈ ਕਿ ਤੁਸੀਂ ਬਹੁਤ ਜਲਦੀ ਇਸ ਦੇਸ਼ ਤੋਂ ਤੜੀਪਾਰ ਹੋਣ ਵਾਲੇ ਹੋ, ਕਿਉਂਕਿ ਜਿੰਨੀ ਕਰਪਸ਼ਨ, ਜਿੰਨੀ ਜ਼ਿਆਦਾ ਲਾਅਲੈਸਨੈਸ ਪੰਜਾਬ 'ਚ ਹੈ ਔਰ ਜਿੰਨੀ ਜ਼ਿਆਦਾ ਕਰਪਸ਼ਨ ਆਮ ਆਦਮੀ ਪਾਰਟੀ ਦੇ MLA, MP, ਮੰਤਰੀ, ਚੀਫ ਮਿਨਿਸਟਰ ਆਫਿਸ ਔਰ ਚੀਫ ਮਿਨਿਸਟਰ ਦਾ ਪਰਿਵਾਰ ਕਰਪਸ਼ਨ 'ਚ ਸੰਲਿਪਤ ਹੈ, ਠੀਕ ਹੈ, ਉਹ ਦਿਨ ਦੂਰ ਨਹੀਂ ਜਦ ਤੁਹਾਡੀ ਸਰਕਾਰ ਜਾਏਗੀ, ਤੁਹਾਡੀ ਜ਼ਮਾਨਤਾਂ ਜ਼ਬਤ ਹੋਣਗੀਆਂ, ਹਾਈ ਕੋਰਟ ਤੁਹਾਡੇ ਖਿਲਾਫ ਪਰਚੇ ਜਾਰੀ ਦਰਜ ਕਰਨ ਦੇ ਆਰਡਰ ਦੇਗਾ ਔਰ ਉਸ ਉਪਰੰਤ ਜਦ ਤੁਹਾਡੀ ਗ੍ਰਿਫਤਾਰੀ ਹੋਣੀ ਹੋਗੀ ਤਾਂ ਤੁਹਾਨੂੰ ਪੰਜਾਬ ਤੋਂ, ਦੇਸ਼ ਤੋਂ ਤੜੀਪਾਰ ਹੋਣਾ ਪੈਣਾ, ਕਿਉਂਕਿ ਭੱਜ ਜਾਓਗੇ ਤੁਸੀਂ, ਕੋਰਟ ਨੂੰ ਫੇਸ ਨਹੀਂ ਕਰ ਪਾਓਗੇ। ਖੂਬ ਕਰਪਸ਼ਨ, ਖੂਬ ਕਰਪਸ਼ਨ ਔਰ ਖੂਬ ਕਰਪਸ਼ਨ ਤੁਸੀਂ ਕਰ ਰਹੇ ਹੋ। ਜਿੱਥੇ ਤੱਕ ਅਮਿਤ ਸ਼ਾਹ ਜੀ ਦੀ ਗੱਲ ਹੈ, ਮੇਰੀ ਬੇਨਤੀ ਹੈ, ਇਹ ਉਹ ਅਮਿਤ ਸ਼ਾਹ ਹੈ ਜਿਨਨੇ ਧਾਰਾ 370 ਜਿਹੜੀ ਹੈ ਜੰਮੂ ਕਸ਼ਮੀਰ 'ਚ ਖਤਮ ਕਰਨ ਤੋਂ ਬਾਅਦ ਲਗਭਗ 1.25 ਲੱਖ ਸਿੱਖ ਪਰਿਵਾਰਾਂ ਨੂੰ VOTING rights ਔਰ ਸਿਟੀਜ਼ਨਸ਼ਿਪ ਦਵਾਈ ਸੀ, ਜਿਹੜੇ ਸੈਕਿੰਡ ਦਰਜੇ ਸਿਟੀਜ਼ਨ ਬਣ ਕੇ ਆਜ਼ਾਦੀ ਤੋਂ ਬਾਅਦ ਜੀ ਰਹੇ ਸੀਗੇ। ਇਹ ਉਹ BJP ਹੈ ਔਰ ਇਹ ਉਹ ਅਮਿਤ ਸ਼ਾਹ ਹੈ। ਅਸੀਂ ਬਹੁਤ ਕੁਝ ਕੀਤਾ ਹੈ, ਤੁਸੀਂ ਸਿਰਫ ਗੱਲਾਂ ਔਰ ਗੱਪਾਂ ਕੀਤੀਆਂ ਨੇ।
ਅੱਛਾ, ਕੋਈ ਹੋਣ ਜਾ ਰਹੀ ਹੈ ਕਾਰਵਾਈ CM ਸਾਹਿਬ ਦੇ ਜਿੱਤੇ ਵਿਸ਼ੇ ਇਹਨਾਂ ਬਿਆਨਾਂ ਦੇ ਉੱਤੇ BJP ਦੀ ਕੋਈ?
ਅੱਜ BJP ਨੇ ਪੂਰੇ ਪੰਜਾਬ 'ਚ ਮੁੱਖ ਮੰਤਰੀ ਦੇ ਜਿਹੜਾ ਮਰਿਆਦਾ ਤੋਂ ਵਿਪਰੀਤ ਬਿਆਨ ਹੈ, ਉਹਦੇ ਖਿਲਾਫ ਧਰਨੇ ਲਾਏ ਨੇ ਔਰ ਆਉਣ ਵਾਲੇ ਦਿਨਾਂ 'ਚ ਜ਼ਰੂਰਤ ਪੈਗੀ ਤੇ ਅਸੀਂ ਸੜਕਾਂ ਤੇ ਉਤਰ ਕੇ ਐਜੀਟੇਸ਼ਨ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਵਿਨੇਤ ਜੋਸ਼ੀ, ਜਿਹੜੇ ਮੁੱਖ ਬੁਲਾਰਾ ਨੇ ਭਾਜਪਾ ਦੇ, ਜਿਨ੍ਹਾਂ ਨੂੰ ਲੈ ਕੇ ਹਰ ਮੁੱਦੇ ਤੇ ਇਹਨਾਂ ਨੂੰ ਬੋਲਦੇ ਨੇ। ਤਾਂ ਇਸ ਨੂੰ ਲੈ ਕੇ CM ਭਗਵੰਤ ਮਾਨ ਦੇ ਜੋ ਦਿੱਤੇ ਹੋਏ ਬਿਆਨ ਸੀ, ਜੋ ਉਹਨਾਂ ਨੇ ਸਵਾਲ ਚੁੱਕੇ ਸੀ BJP ਦੇ ਉੱਤੇ ਜਾਂ ਫਿਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉੱਤੇ, ਪ੍ਰਧਾਨ ਮੰਤਰੀ ਉੱਤੇ, ਤਾਂ ਉਹਨਾਂ ਵੱਲੋਂ ਇਕੱਲੀ ਇਕੱਲੀ ਗੱਲ ਦਾ ਜਵਾਬ ਦਿੱਤਾ ਗਿਆ। ਇਹਨਾਂ ਨੂੰ ਦੱਸਿਆ ਕਿ ਪੰਜਾਬ ਸੰਭਾਲੋ, ਤੁਹਾਡਾ ਸੂਬਾ ਤੁਹਾਡੇ ਹੱਥਾਂ ਵਿੱਚੋਂ ਨਿਕਲਦਾ ਜਾ ਰਿਹਾ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਰਹੀ ਹੈ। ਦੂਜੇ ਪਾਸੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚ ਕੋਈ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ ਜਾ ਰਿਹਾ। ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਹੁਣ ਭਾਜਪਾ ਨੇ ਅੱਜ ਜਗ੍ਹਾ ਜਗ੍ਹਾ ਪ੍ਰਦਰਸ਼ਨ ਵੀ ਕੀਤਾ, ਆਉਣ ਵਾਲੇ ਦਿਨਾਂ 'ਚ ਸੜਕਾਂ ਉੱਤੇ ਉਤਰ ਸਕਦੇ ਨੇ, ਤਾਂ ਕਿੰਨੀ ਕੁ ਵੱਡੀ ਕਾਰਵਾਈ ਹੁਣ ਅਮਿਤ ਸ਼ਾਹ ਕਰਦੇ ਨੇ, ਕਿਉਂਕਿ ਉਹਨਾਂ ਨੂੰ ਜਿਸ ਤਰੀਕੇ ਨਾਲ ਸਿੱਧੀ ਜਾਂ ਟਾਰਗੇਟ ਕੀਤਾ, ਟਿੱਪਣੀ ਕੀਤੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।